ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਮਤੀਦਾਸ ਨਗਰ, ਮਾਨਸਾ ਰੋਡ। ਦੋ ਸੌ ਪੰਜ ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ ਪਚਾਸੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਵਧੀਆ ਕੋਠੀ ਬਣੀ ਵੀ ਹੈ, ਨਵੀਂ ਲੁੱਕ ਹੈ ਕੋਠੀ ਦੀ। ਆ ਬਾਥਰੂਮ ਆ ਗਏ ਫਰੰਟ ਤੇ ਜੀ, ਖੁੱਲ੍ਹਾ ਪੋਰਚ ਆ ਗਿਆ। ਪੋਰਚ ਦੇ ਵਿੱਚ ਵੱਡੀ ਗੱਡੀ ਵੀ ਲਾ ਸਕਦੇ ਹਾਂ ਆਪਾਂ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਆ ਲੌਬੀ ਆ ਗਈ, ਖੁੱਲ੍ਹੀ ਲੌਬੀ ਹੈ ਜੀ, ਤੇ ਨਾਲ ਇਹਦੇ ਕਿਚਨ ਵਧੀਆ ਆ ਗਿਆ। ਕਿਚਨ ਵੀ ਬਹੁਤ ਖੁੱਲ੍ਹਾ ਬਣਿਆ ਹੋਇਆ। ਆਹ ਡਰਾਇੰਗ ਰੂਮ ਆ ਗਿਆ ਜੀ ਇਹਦੇ, ਤੇ ਇੱਧਰ ਆ ਗਿਆ ਜੀ ਆਪਣਾ ਕਿਚਨ। ਕਿਚਨ ਵੀ ਬਹੁਤ ਖੁੱਲ੍ਹਾ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ, ਟਾਇਲ ਦਾ, ਪੱਥਰ ਦਾ, ਰੰਗ ਰੋਗਣ ਦਾ ਤੇ ਪੀਓਪੀ ਦਾ। ਸਾਹਮਣੇ ਆ ਦੋ ਬੈੱਡਰੂਮ ਆ ਗਏ, ਨਾਲ ਇਹਦੇ ਬਾਥਰੂਮ ਅਟੈਚ ਹੈ। ਇਹ ਕੋਠੀ ਦੇ ਦੋ ਪਾਸੇ ਗਲੀਆਂ, ਬੈਕ ਸਾਈਡ ਤੇ ਵੀ ਗਲੀ ਹੈ ਵੀਹ ਫੁੱਟ ਦੀ ਤੇ ਅੱਗੇ ਵੀ ਵੀਹ ਫੁੱਟ ਦੀ ਗਲੀ ਹੈ। ਆ ਬਾਥਰੂਮ ਆ ਗਿਆ ਇਹਦੇ ਨਾਲ ਹੀ। ਆ ਬੈਕ ਸਾਈਡ ਤੇ ਗਲੀ ਆ ਗਈ ਜੀ ਇਹਦੇ, ਛੋਟਾ ਗੇਟ ਲੱਗਿਆ ਹੋਇਆ ਬੈਕ ਸਾਈਡ ਤੇ, ਵੀਹ ਫੁੱਟ ਦੀ ਗਲੀ ਹੈ। ਤੇ ਆ ਵਾਸ਼ਿੰਗ ਏਰੀਆ ਆ ਗਿਆ। ਇੱਧਰ ਆ ਬੈੱਡਰੂਮ ਆ ਗਿਆ ਦੂਜਾ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਦੋ ਬੈੱਡਰੂਮ ਹੈ, ਲੌਬੀ ਹੈ, ਡਰਾਇੰਗ ਰੂਮ ਹੈ ਤੇ ਨਾਲ ਇਹਦੇ ਸਟੋਰ ਹੈ। ਖੁੱਲ੍ਹੀ ਕੋਠੀ ਬਣੀ ਵੀ ਹੈ, ਡਬਲ ਸਟੋਰੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ। ਬਠਿੰਡਾ ਸ਼ਹਿਰ ਵਿੱਚ ਕੋਠੀ ਖਰੀਦਣੀ ਹੈ, ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਕਿਸੇ ਨੇ ਪਲਾਟ ਵੀ ਖਰੀਦਣਾ ਜਾਂ ਵੇਚਣਾ ਤੇ ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਸਾਨੂੰ ਫੋਨ ਕਰਕੇ ਦੱਸ ਸਕਦੇ ਹਾਂ। ਉੱਪਰਲਾ ਪੋਰਸ਼ਨ ਆ ਗਿਆ। ਉੱਪਰਲੇ ਪੋਰਸ਼ਨ ਦੇ ਵਿੱਚ ਆਹ ਲੌਬੀ ਆ ਗਈ ਜੀ ਖੁੱਲ੍ਹੀ। ਲੌਬੀ ਦੇ ਨਾਲ ਹੀ ਇੱਧਰ ਕਿਚਨ ਆ ਗਿਆ ਤੇ ਇੱਕ ਬੈੱਡਰੂਮ ਆ ਗਿਆ। ਬੈਕ ਸਾਈਡ ਤੇ ਇਹਦੇ ਵਿਹੜਾ ਖੁੱਲ੍ਹਾ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।